ਪੱਕੇ ਤੌਰ ਤੇ ਸਾਲਾਂ ਤੋਂ ਨਾਜਾਇਜ਼ ਕਬਜ਼ਾ ਜਮਾਈ ਬੈਠੇ ਕੁਝ ਦੁਕਾਨਦਾਰਾਂ ਵੱਲੋਂ ਅਜੇ ਤੱਕ ਵੀ ਬਾਰ-ਬਾਰ
ਲੋ ਆਪਣਾ ਸਾਰਾ ਇਹ ਇਹ ਨਜਾਇਜ਼ ਕਬਜ਼ਾ, ਇੱਥੋਂ ਪਬਲਿਕ ਨੇ ਤੁਰਨਾ ਵੀ ਹੈ, ਸਾਰਾ ਕੁਝ ਕਰਨਾ। ਕਿੰਨੀ ਵਾਰੀ ਅਸੀਂ ਅਨਾਉਂਸਮੈਂਟ ਵੀ ਕਰਵਾਤੀ, ਤੁਹਾਡੇ ਤੇ ਅਸਰ ਵੀ ਨਹੀਂ ਹੁੰਦਾ ਹੈਗਾ। ਨਹੀਂ ਫਿਰ ਅਸੀਂ ਮੰਗਲਵਾਰ ਜੇਸੀਬੀ ਨਾਲ ਤੋੜ ਲਿਆ। ਅੱਜ ਉਹਨਾਂ ਨੇ, ਮੈਂ ਉਹਨਾਂ ਦੀ ਵੀਡੀਓ ਬਣਾ ਕੇ ਲੈ ਕੇ ਆਈ ਆ ਵੀ ਤੁਸੀਂ ਫੇਰ ਗੈਰ ਕਾਨੂੰਨੀ ਉਹ ਕਰਦੇ ਹੋ। ਨਾਲੇ ਤੁਹਾਨੂੰ ਪਹਿਲਾਂ ਵੀ ਬਹੁਤ ਜ਼ਿਆਦਾ ਉਹਨਾਂ ਨੇ ਬਦਤਮੀਜ਼ੀ ਕੀਤੀ ਸੀਗੀ ਮੇਰੇ ਨਾਲ।
ਤੇ ਹੁਣ ਫਿਰ ਉਹਨਾਂ ਦਾ ਕੀ ਕਹਿਣਾ ਜੀ?
ਅੱਜ ਕਹਿੰਦੇ ਅਸੀਂ ਚੱਕ ਰਹੇ ਹਾਂ। ਮੈਂ ਕਿਹਾ ਮੈਂ ਦੁਬਾਰਾ ਆ ਰਹੀ ਹਾਂ ਫਿਰ ਤੋਂ।
ਠੀਕ ਹੈ, ਤੁਸੀਂ ਵੀਡੀਓ ਬਣਾਈ ਹੋ ਜੀ?
ਈਓ ਸਾਹਿਬ ਨੂੰ ਸੋਮਵਾਰ ਨੂੰ ਡਿਮਾਂਡ ਕਰਾਂਗੇ ਕਿ ਇਹ ਜਲਦੀ ਤੋਂ ਜਲਦੀ ਹਟਾਏ ਜਾਣ, ਕਿ ਇਹਨਾਂ ਦੇ ਵਿੱਚ ਜਿਹੜੀ ਬਣਦੀ ਇਹਨਾਂ ਤੇ ਕਾਰਵਾਈ ਹੈ ਉਹ ਕੀਤੀ ਜਾਵੇ। ਮੈਡਮ ਦੇ ਨਾਲ ਪਿਛਲੇ ਦਿਨੀ ਮਿਸਬਿਹੇਵ ਵੀ ਹੋਇਆ ਸੀ, ਅਸੀਂ ਤਦ ਵੀ ਮੈਡਮ ਦੇ ਨਾਲ ਖੜੇ ਸੀ। ਜੇ ਕੋਈ ਬੰਦਾ ਸਹੀ ਕੰਮ
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਖੰਨਾ ਤੋਂ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਪੱਕੇ ਤੌਰ ਤੇ ਸਾਲਾਂ ਤੋਂ ਨਾਜਾਇਜ਼ ਕਬਜ਼ਾ ਜਮਾਈ ਬੈਠੇ ਕੁਝ ਦੁਕਾਨਦਾਰਾਂ ਵੱਲੋਂ ਅਜੇ ਤੱਕ ਵੀ ਬਾਰ-ਬਾਰ ਅਪੀਲ ਕਰਨ ਤੇ ਨਾਜਾਇਜ਼ ਕਬਜ਼ੇ ਨਹੀਂ ਹਟਾਏ ਜਾ ਰਹੇ, ਜਿਨ੍ਹਾਂ ਤੇ ਹੁਣ ਚੱਲੇਗਾ ਬੁਲਡੋਜ਼ਰ। ਇਹ ਕਹਿਣਾ ਨਗਰ ਕੌਂਸਲ ਦੀ ਤਹਿ ਬਜ਼ਾਰੀ ਟੀਮ ਦੀ ਇੰਚਾਰਜ ਮੈਡਮ ਪਰਮਜੀਤ ਕੌਰ ਦਾ। ਉਹਨਾਂ ਕਿਹਾ ਕਿ ਪਿਛਲੇ ਦਿਨੀ ਖੰਨਾ ਨਗਰ ਕੌਂਸਲ ਦੀ ਟੀਮ ਨਾਲ ਬਦਸਲੂਕੀ ਕਰਨ ਵਾਲੇ ਜ਼ਮਾਨਤ ਤੇ ਆਏ ਪਕੌੜਿਆਂ ਵਾਲਿਆਂ ਨੇ ਫਿਰ ਦੁਬਾਰਾ ਬੇਖੌਫ ਹੋ ਕੇ ਦੁਕਾਨ ਦੇ ਬਾਹਰ ਨਜਾਇਜ਼ ਕਬਜ਼ੇ ਕਰ ਲਏ ਹਨ। ਉਹਨਾਂ ਦੀ ਵੀਡੀਓ ਬਣਾ ਕੇ ਉਹਨਾਂ ਨੂੰ ਹੁਣ ਫਿਰ ਚੇਤਾਵਨੀ ਦਿੱਤੀ ਗਈ ਹੈ ਅਤੇ ਹੋਰ ਕਬਜ਼ਾ ਧਾਰੀਆਂ ਦੀ ਸਬੂਤ ਦੇ ਤੌਰ ਤੇ ਵੀਡੀਓ ਬਣਾ ਕੇ ਉਹਨਾਂ ਨੂੰ ਵੀ ਚੇਤਾਵਨੀ ਦਿੱਤੀ ਗਈ ਹੈ। ਪੱਕੇ ਤੌਰ ਤੇ ਸਾਲਾਂ ਤੋਂ ਨਜਾਇਜ਼ ਕਬਜ਼ਾ ਜਮਾਈ ਬੈਠੇ ਕੁਝ ਦੁਕਾਨਦਾਰਾਂ ਵੱਲੋਂ ਅਜੇ ਤੱਕ ਵੀ ਨਜਾਇਜ਼ ਕਬਜ਼ੇ ਨਹੀਂ ਹਟਾਏ ਗਏ, ਉਹਨਾਂ ਤੇ ਚੱਲੇਗਾ ਹੁਣ ਮੰਗਲਵਾਰ ਨੂੰ ਬੁਲਡੋਜ਼ਰ। ਦੂਜੇ ਪਾਸੇ ਨਗਰ ਕੌਂਸਲ ਦੇ ਆਮ ਆਦਮੀ ਪਾਰਟੀ ਦੇ ਕੌਂਸਲਰ ਪਰਮਪ੍ਰੀਤ ਪੋਂਪੀ ਦਾ ਕਹਿਣਾ ਕਿ ਬਾਰ-ਬਾਰ ਚੇਤਾਵਨੀ ਦੇਣ ਦੇ ਬਾਵਜੂਦ ਵੀ ਕੁਝ ਦੁਕਾਨਦਾਰਾਂ ਵੱਲੋਂ ਅਜੇ ਵੀ ਨਜਾਇਜ਼ ਤੌਰ ਤੇ ਕੀਤੇ ਪੱਕੇ ਤੌਰ ਤੇ ਕਬਜ਼ੇ ਨਹੀਂ ਹਟਾਏ ਜਾਏ, ਜਿਨ੍ਹਾਂ ਤੇ ਹੁਣ ਮੰਗਲਵਾਰ ਨੂੰ ਬੁਲਡੋਜ਼ਰ ਚੱਲੇਗਾ।
ਸਾਰਾ ਇਹਨੂੰ ਚੱਕੋ ਆਪਣੇ ਨੂੰ।
ਇਹ ਤੁਹਾਡਾ ਆਪਣਾ ਜੀ ਆਹ ਇਹਨਾਂ ਦਾ ਵਾ।
ਤਾਂ ਚੱਕ ਲਓ ਆਪਣਾ ਸਾਰਾ ਇਹ ਇਹ ਨਜਾਇਜ਼ ਕਬਜ਼ਾ, ਇੱਥੋਂ ਪਬਲਿਕ ਨੇ ਤੁਰਨਾ ਵੀ ਹੈ, ਸਾਰਾ ਕੁਝ ਕਰਨਾ। ਕਿੰਨੀ ਵਾਰੀ ਅਸੀਂ ਅਨਾਉਂਸਮੈਂਟ ਵੀ ਕਰਵਾਤੀ, ਤੁਹਾਡੇ ਤੇ ਅਸਰ ਵੀ ਨਹੀਂ ਹੁੰਦਾ ਹੈਗਾ।
ਪਹੁੰਚ ਗਏ ਵਾਲੇ
ਨਹੀਂ ਫਿਰ ਅਸੀਂ ਮੰਗਲਵਾਰ ਜੇਸੀਬੀ ਨਾਲ ਤੋੜ ਜਾਣਾ।
ਨਜਾਇਜ਼ ਕਬਜ਼ਿਆਂ ਦਾ ਤੁਹਾਡੇ ਇੱਕ ਹਫਤਾ ਹਫਤੇ ਤੋਂ ਉੱਤੇ ਹੋ ਗਿਆ, ਪੰਦਰਾਂ ਦਿਨ ਹੋ ਗਏ ਲਗਾਤਾਰ ਹਟਾਉਂਦੇ ਨੂੰ। ਇੱਕ ਸਾਈਡ ਹੀ ਚੱਲ ਰਹੀ ਹੈ ਤੇ ਦੂਸਰੀ ਸਾਈਡ ਜਿਹੜੇ ਜਿਹੜੇ ਸੋਸ਼ਲ ਮੀਡੀਆ ਤੇ ਜਿਹੜੇ ਮੇਨ ਚਰਚਾ ਹੈ, ਤੁਹਾਨੂੰ ਇੱਕ ਇੱਕ ਹਫਤਾ ਹੋ ਗਿਆ ਅ, ਉਹਨਾਂ ਨੂੰ ਵਾਰਨਿੰਗ ਦਿੰਦਿਆਂ ਨੂੰ। ਪਿਛਲੀ ਸੋਮਵਾਰ ਲਾਸਟ ਡੇਟ ਸੀ ਉਹਨਾਂ ਦੀ, ਲੇਕਿਨ ਅਜੇ ਵੀ ਕਬਜ਼ੇ ਉਸ ਤਰ੍ਹਾਂ ਹੀ ਪਏ ਨੇ। ਉਹ ਆ ਤੁਸੀਂ ਦੇਖ ਲਿਓ, ਖੰਨਾ ਵਾਲਿਆਂ ਵਾਲੇ ਉਹ ਆ ਲਿਖਿਆ ਹੋਇਆ, ਇਹ ਵੀ ਉਸ ਤਰ੍ਹਾਂ ਬੈਠੇ ਨੇ। ਤੁਸੀਂ ਇਹਨਾਂ ਵਾਸਤੇ ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਅੱਜ ਫੇਰ ਤੋਂ ਅਪੀਲ ਕਰਨ ਆਇਆ ਜੀ, ਨਹੀਂ ਤਾਂ ਮੈਂ ਮੰਗਲਵਾਰ ਨੂੰ ਜੇਸੀਬੀ ਲਿਆ ਕੇ ਸਾਰੇ ਤੋੜ ਹੀ ਦੇਣੇ ਨੇ। ਹੁਣ ਮੈਂ ਪ੍ਰੇਮ ਢਾਬੇ ਵਾਲੇ ਕੋਲ ਵੀ ਜਾ ਕੇ ਆਈ ਹਾਂ, ਫੇਰ ਦੁਬਾਰਾ ਤੋਂ ਇਹਦੇ ਤੇ ਸਾਰਿਆਂ ਕੋਲ ਅੱਜ ਫੇਰ ਜਾਣਾ। ਜੇ ਨਹੀਂ ਹਟਾਉਂਦੇ ਤਾਂ ਫਿਰ ਅਸੀਂ ਉਹਨਾਂ ਦੇ ਤੋੜ ਹੀ ਦੇਣੇ ਆ।
ਨਹੀਂ, ਉਹਨਾਂ ਦਾ ਕਹਿਣਾ ਵੀ ਖਾਲੀ ਸਿਰਫ ਤ- ਸਿਰਫ ਗੇੜਾ ਹੀ ਲਾਣਾ ਹੁੰਦਾ ਵੀ ਅੱਗੋਂ, ਲ- ਲੇਕਿਨ ਅਸਰ ਉਹਨਾਂ ਤੇ ਕਿਸੇ ਤੇ ਵੀ ਨਹੀਂ ਹੈਗਾ।
ਨਹੀਂ, ਅਸੀਂ ਕਿਹੜਾ ਹੁਣ ਫਿਰ ਅਸੀਂ ਜੇਸੀਬੀ ਲਿਆ ਕੇ ਤੋੜ ਦਿੰਨੇ ਆ ਜੀ, ਜੇਸੀਬੀ ਲਿਆ ਕੇ ਤੋੜਾਂਗੇ ਜੀ ਹੁਣ।
ਕਦੋਂ ਤੋੜੋਗੇ ਜੀ? ਕਦੋਂ ਕਰ?
ਹੁਣ ਅਸੀਂ ਟਿਊਜ਼ਡੇ ਮੰਗਲਵਾਰ ਦਾ ਪੱਕਾ ਰੱਖਿਆ ਹੋਇਆ ਜੀ।
ਮੰਗਲਵਾਰ ਦਾ ਜੀ।
ਹਾਂਜੀ ਹਾਂਜੀ, ਬਹੁਤ ਟਾਈਮ ਦੇਤਾ ਇਹਨਾਂ ਨੂੰ।
ਅੱਜ ਫਿਰ ਅੱਜ ਸਿਰਫ ਵਾਰਨਿੰਗ ਹੈ ਤੁਹਾਡੀ ਫਿਰ ਦੁਬਾਰਾ?
ਅੱਜ ਦਾ ਵਾਰਨਿੰਗ, ਅੱਜ ਮੇਰੇ ਕੋਲ ਕੋਈ ਹੈ ਨਹੀਂਗਾ, ਅੱਜ ਦਾ ਵਾਰਨਿੰਗ ਹੀ ਦੇਣ ਆਈ ਹਾਂ। ਮੰਗਲਵਾਰ ਟਿਊਜ਼ਡੇ ਅਸੀਂ ਸਾਰਾ ਉਹ ਲਿਆ ਕੇ ਉਹ ਕਰਾਂਗੇ ਜੀ, ਤੋੜਾਂਗੇ ਇਹਨਾਂ ਨੂੰ।
ਇਹ ਤਾਂ ਨਹੀਂ ਵੀ ਇੱਕੋ ਸਾਈਡ ਕਾਰਵਾਈ ਰਹਿ ਜਾਏਗੀ ਜਿਵੇਂ ਚਰਚਾ ਚੱਲ ਰਹੀ ਹੈ?
ਨਹੀਂ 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 ਨਹੀਂ, ਇੱਧਰਲੀ ਸਾਈਡ ਕਾਫੀ ਤੁਸੀਂ ਦੇਖਦੇ ਹੋ, ਵਰਧਮਾਨ ਵਾਲੇ, ਉਹ ਸਾਂਝੇ ਚੁੱਲ੍ਹੇ ਵਾਲੇ ਸੀ, ਰਸੋਈ ਵਾਲੇ, ਸਭ ਨੇ ਹਟਾ ਲਿਆ। ਇੱਕ ਸਾਈਡ ਸਾਨੂੰ ਥੋੜੀ ਜਿਹੀ ਪ੍ਰੋਬਲਮ ਆ ਉਹ।
ਲੇਕਿਨ ਉਹ ਦੇਖੋ ਅੱਗੇ ਤੋੜ ਤੱਕ ਲੱਗੇ ਨੇ ਇਸ ਤਰ੍ਹਾਂ ਹੀ, ਉਹ ਪਿੱਛੇ ਵੀ ਦੇਖ ਰਹੇ ਹੋ ਤੁਸੀਂ ਸਾਰੇ ਜਾਇਜ਼ ਕਬਜ਼ੇ ਹੋਏ।
ਹਾਂਜੀ ਹਾਂਜੀ ਹਾਂਜੀ, ਉਹ ਸਾਰੇ ਅਸੀਂ ਅੱਜ ਕਹਿ ਕੇ ਜਾਣਾ ਇਹਨਾਂ ਨੂੰ, ਨਹੀਂ ਤਾਂ ਫਿਰ ਮੰਗਲਵਾਰ ਸਾਰੇ ਤੋੜ ਦਾਂਗੇ ਅਸੀਂ।
ਹਾਂਜੀ, ਪ੍ਰੇਮ ਪਕੌੜੇ ਵਾਲੇ ਤੇ ਪਹਿਲਾਂ ਅ, ਪਰਚਾ ਵੀ ਦਰਜ ਕਰਾਇਆ ਸੀਗਾ ਔਰ ਅੱਜ ਫਿਰ ਤੁਸੀਂ ਪ੍ਰੇਮ,
ਹਾਂਜੀ ਹਾਂਜੀ, ਕਰਵਾਇਆ ਸੀ, ਅੱਜ ਫੇਰ ਲਾਇਆ, ਮੈਂ ਫੇਰ ਜਾ ਕੇ ਆਈ ਹਾਂ ਉਹਨਾਂ ਕੋਲੇ ਵੀ ਆਪਣਾ ਫੇਰ ਲਗਾ ਲਿਆ ਅੱਜ ਉਹਨਾਂ ਨੇ।
ਅੱਛਾ, ਉਹ ਜ਼ਮਾਨਤ ਤੇ ਆ ਗਏ, ਲੇਕਿਨ ਉਹਦੇ ਬਾਅਦ ਫਿਰ ਦੁਬਾਰਾ ਲਾਲ,
ਮੈਂ ਉਹਨਾਂ ਦੀ ਵੀਡੀਓ ਬਣਾ ਕੇ ਲੈ ਕੇ ਆਈ ਹਾਂ ਵੀ ਤੁਸੀਂ ਫੇਰ ਗੈਰ ਕਾਨੂੰਨੀ ਉਹ ਕਰਦੇ ਹੋ, ਨਾਲੇ ਤੁਹਾਨੂੰ ਪਹਿਲਾਂ ਵੀ ਬਹੁਤ ਜ਼ਿਆਦਾ ਉਹਨਾਂ ਨੇ ਬਦਤਮੀਜ਼ੀ ਕੀਤੀ ਸੀਗੀ ਮੇਰੇ ਨਾਲ।
ਤੇ ਹੁਣ ਫਿਰ ਉਹਨਾਂ ਦਾ ਕੀ ਕਹਿਣਾ ਜੀ?
ਅੱਜ ਕਹਿੰਦੇ ਅਸੀਂ ਚੱਕ ਰਹੇ ਹਾਂ, ਮੈਂ ਕਿਹਾ ਮੈਂ ਦੁਬਾਰਾ ਆ ਰਹੀ ਹਾਂ ਫੇਰ ਤੋਂ।
ਠੀਕ ਹੈ, ਤੁਸੀਂ ਵੀਡੀਓ ਬਣਾਈ ਹੋ ਜੀ?
ਹਾਂਜੀ,
ਤੁਸੀਂ ਨੋਟਿਸ ਭੇਜੋਗੇ ਉਹਨਾਂ ਨੂੰ?
ਨੋਟਿਸ ਭੇਜ ਦਾਂਗੇ ਜੀ, ਭੇਜ ਦਾਂਗੇ।
ਅੱਛਾ, ਜਿਨ੍ਹਾਂ ਜਿਨ੍ਹਾਂ ਦੀ ਵੀਡੀਓ ਬਣਾ ਰਹੇ ਹੋ ਉਹਨਾਂ ਤੋਂ ਨੋਟਿਸ ਭੇਜੋਗੇ ਬਕਾਇਦਾ ਚਲਾਨ ਕੱਟੋਗੇ?
ਅਸੀਂ ਮੰਗਲਵਾਰ ਕਈ ਵਾਰ ਕਾਰਵਾਈ ਕਰਾਂਗੇ ਜੀ, ਜੇ ਨਹੀਂ ਫਿਰ ਹੁੰਦੇ ਫਿਰ ਨੋਟਿਸ ਭੇਜ ਦਾਂਗੇ ਜੀ। ਮੰਗਲਵਾਰ ਅਸੀਂ ਜੇਸੀਬੀ ਲੈ ਕੇ ਆਵਾਂਗੇ, ਜੇ ਫੇਰ ਵੀ ਨਹੀਂ ਹੋਣਗੇ ਫਿਰ ਨੋਟਿਸ ਭੇਜ ਦਾਂਗੇ।
ਜੀ, ਨਗਰ ਕੌਂਸਲ ਵੱਲੋਂ ਪਿਛਲੇ ਸਮੇਂ ਤੋਂ, ਪਿਛਲੇ ਪੰਦਰਾਂ ਦਿਨਾਂ ਤੋਂ ਨਜਾਇਜ਼ ਕਬਜ਼ੇ ਔਰ ਹਟਾਏ ਜਾ ਰਹੇ ਨੇ ਸ਼ਹਿਰ ਵਿੱਚ, ਔਰ ਕੁਛ ਪੱਕੇ ਜਿਹੜੇ ਪਏ ਸ਼ੁਰੂ ਤੋਂ ਜਿਨ੍ਹਾਂ ਵੱਲੋਂ ਸੋਸ਼ਲ ਮੀਡੀਆ ਤੇ ਵੀ ਚਰਚਾ ਹੁੰਦੀ ਹੈ ਵੀ ਨਜਾਇਜ਼ ਕਬਜ਼ੇ ਉਹਨਾਂ ਦੇ ਉਹਨਾਂ ਨਹੀਂ ਹਟਾਏ ਜਾ ਰਹੇ। ਔਰ ਪਿੱਛੋਂ ਮੈਡਮ ਜਿਹੜੇ ਪਰਮਜੀਤ ਕੌਰ ਵੱਲੋਂ, ਜਿਹੜੇ ਇੰਚਾਰਜ ਨੇ ਇਨਕਰੋਚਮੈਂਟ ਦੇ, ਉਹਨਾਂ ਨੂੰ ਵਾਰਨਿੰਗ ਵੀ ਦਿੱਤੀ ਗਈ ਸੀ ਸੋਮਵਾਰ ਲਾਸਟ ਡੇਟ ਤੇ, ਲੇਕਿਨ ਅੱਜ ਇੱਕ ਹਫ਼ਤਾ ਹੋ ਗਿਆ ਫਿਰ ਵੀ ਨਹੀਂ ਅਜੇ ਹਟਾਏ ਗਏ। ਉਹਦੇ ਸੰਬੰਧੀ ਕੀ ਕਹਿਣਾ ਜੀ ਤੁਹਾਡਾ?
ਸਭ ਤੋਂ ਪਹਿਲਾਂ ਤਾਂ ਜੀ ਤੁਸੀਂ ਮੀਡੀਆ ਤੇ ਕਵਰ ਕਰਨ ਆਏ ਹੋ, ਇਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਦੂਜੀ ਜਿਹੜੀ ਨਜਾਇਜ਼ ਕਬਜ਼ਿਆਂ ਦੀ ਹੈ ਜੀ, ਜਿਸ ਦਿਨ ਤੋਂ ਕਾਉਂਸਲਰ ਬਣੇ ਆ ਉਸ ਦਿਨ ਤੋਂ ਹੀ ਹਾਊਸ ਦੇ ਵਿੱਚ ਇੱਕੋ ਚੀਜ਼ ਮੇਰੇ ਵੱਲੋਂ ਬਾਰ-ਬਾਰ ਕਹੀ ਜਾਂਦੀ ਸੀ, ਜਿਹੜੇ ਨਜਾਇਜ਼ ਕਬਜ਼ੇ ਨੇ ਹਟਾਏ ਜਾਣੇ ਚਾਹੀਦੇ ਨੇ। ਸ਼ਹਿਰ ਨੂੰ ਸਾਫ਼ ਸੁਥਰਾ ਰੱਖਣਾ, ਜੇ ਵਧੀਆ ਰੱਖਣਾ ਤਾਂ ਨਜਾਇਜ਼ ਕਬਜ਼ੇ ਬਿਲਕੁਲ ਹਟਾਏ ਜਾਣੇ ਚਾਹੀਦੇ ਨੇ। ਸੋ ਜਿਵੇਂ ਤੁਸੀਂ ਪੱਤਰਕਾਰ ਭਾਈਚਾਰੇ ਵੱਲੋਂ ਡਿਮਾਂਡ ਆ, ਸਾਰੇ ਸ਼ਹਿਰਾਂ ਸ਼ਹਿਰੀਆਂ ਵੱਲੋਂ ਇਹ ਡਿਮਾਂਡ ਹੈ ਕਿ ਇਹ ਹਟਾਏ ਜਾਣ। ਸੋ ਇੱਕ ਹਫ਼ਤੇ ਤੋਂ ਪੰਦਰਾਂ ਦਿਨ ਤੋਂ ਮੈਡਮ ਇਸ ਚੀਜ਼ ਲਈ ਵਰਕ ਕਰ ਰਹੇ ਨੇ, ਸੋ ਉਹਨਾਂ ਨੂੰ ਅਸੀਂ ਬਹੁਤ ਐਪਰੀਸ਼ੀਏਟ ਕਰਦੇ ਹਾਂ। ਕੁਝ ਬੰਦਿਆਂ ਨੇ ਹਟਾ ਲਏ, ਕੁਝ ਜਿਹੜੇ ਬੰਦੇ ਨਹੀਂ ਹਟਾ ਰਹੇ, ਜਾਂ ਤਾਂ ਉਹਨਾਂ ਨੂੰ ਕੋਈ ਨਾ ਕੋਈ ਦਿਮਾਗ ਦੇ ਵਿੱਚ ਕਈ ਵਾਰ ਕੋਈ ਸਿਆਸੀ ਤੌਰ ਤੇ ਪੁਸ਼ਤ ਪਨਾਹੀ ਚੱਲਦੀ ਹੁੰਦੀ ਆ, ਕਿਉਂਕਿ ਇਸ ਦਾ ਪਹਿਲੀ ਵਾਰ ਕਾਉਂਸਲਰ ਬਣਿਆ, ਪਹਿਲੀ ਵਾਰ ਬਣਿਆ। ਇਸ ਤੋਂ ਪਹਿਲਾਂ ਦਾ ਜੋ ਸਿਸਟਮ ਚੱਲਦਾ ਸੀ ਉਹ ਤੁਹਾਨੂੰ ਪਤਾ ਹੀ ਹੈ। ਜਿਹੜੇ ਵਾਰਨਿੰਗ ਤੋਂ ਬਾਅਦ ਨਹੀਂ ਹਟਾ ਰਹੇ, ਮੈਂ ਦੁਬਾਰਾ ਫੇਰ ਈਓ ਸਾਹਿਬ ਨੂੰ ਸੋਮਵਾਰ ਨੂੰ ਡਿਮਾਂਡ ਕਰਾਂਗੇ ਕਿ ਇਹ ਜਲਦੀ ਤੋਂ ਜਲਦੀ ਹਟਾਏ ਜਾਣ, ਕਿ ਇਹਨਾਂ ਦੇ ਵਿੱਚ ਜਿਹੜੀ ਬਣਦੀ ਇਹਨਾਂ ਤੇ ਕਾਰਵਾਈ ਹੈ ਉਹ ਕੀਤੀ ਜਾਵੇ। ਮੈਡਮ ਦੇ ਨਾਲ ਪਿਛਲੇ ਦਿਨੀ ਮਿਸਬਿਹੇਵ ਵੀ ਹੋਇਆ ਸੀ, ਅਸੀਂ ਤਦ ਵੀ ਮੈਡਮ ਦੇ ਨਾਲ ਖੜੇ ਸੀ। ਜੇ ਕੋਈ ਬੰਦਾ ਸਹੀ ਕੰਮ ਕਰ ਰਿਹਾ ਉਹਦੇ ਨਾਲ ਖੜਨਾ ਚਾਹੀਦਾ, ਉਹਦਾ ਸਾਥ ਦੇਣਾ ਚਾਹੀਦਾ। ਜਿਹੜੇ ਇੱਕਾ ਦੁੱਕਾ ਬੰਦੇ ਜਿਹੜੇ ਨਹੀਂ ਹਟਾ ਰਹੇ, ਉਹਦੇ ਵਿੱਚ ਮੈਂ ਈਓ ਸਾਹਿਬ ਨੂੰ ਦੁਬਾਰਾ ਆਪਣੇ ਇੱਕ ਲੈਟਰ ਹੈਡ ਤੇ ਲਿਖ ਕੇ ਦਊਂਗਾ, ਨਾਲ ਮੇਰੇ ਕਾਉਂਸਲਰ ਬਾਬਾ ਜੀ ਨੇ, ਅਸੀਂ ਲਿਖ ਕੇ ਦੇਵਾਂਗੇ ਕਿ ਇਹਨਾਂ ਨੂੰ ਜਲਦੀ ਤੋਂ ਜਲਦੀ ਹਟਾਇਆ ਜਾਵੇ।
ਜਿਹੜੇ ਜਿਹੜੇ
ਕਈਆਂ ਨੇ ਸਮਾਨ ਬਾਹਰ ਕੱਢ ਕੇ ਦੁਬਾਰਾ ਫਿਰ ਲਾ ਲੈਂਦੇ ਨੇ, ਇਹੋ ਜਿਹਾ ਨੋਟਿਸ ਭੇਜੋਗੇ?
ਜਿਹੜੇ ਇੱਕ ਦੁਕਾਨ ਹੈ ਜੀ ਜਿਹੜੀ ਸਮਾਨ ਕੱਢ ਕੇ ਬਾਹਰ ਲਾਉਂਦੀ ਆ, ਉਹਦਾ ਵੈਸੇ ਹੀ ਈਓ ਸਾਹਿਬ ਨੂੰ ਕਹਿਣਾ ਵੀ ਇੱਕ ਵਾਰ ਚਲਾਨ ਕੱਟੋ, ਦੋ ਵਾਰ ਜੋ ਇਹਨੂੰ ਕਾਨੂੰਨੀ ਕਾਰਵਾਈ ਆ ਉਸ ਪਾਸੇ ਨੂੰ ਤੋਰਿਆ ਜਾਵੇ।
ਜਿਹੜੇ ਜਿਨ੍ਹਾਂ ਖਿਲਾਫ ਪਹਿਲਾਂ ਮਿਸਬਿਹੇਵ ਦੇ ਪਰਚੇ ਦਰਜ ਹੋਏ ਸੀਗੇ ਔਰ ਫਿਰ ਉਹਨਾਂ ਦੇ ਜ਼ਮਾਨਤ ਤੇ ਆ ਗਏ, ਉਹਨਾਂ ਵੱਲੋਂ ਅੱਜ ਫਿਰ ਮੈਡਮ ਦਾ ਬਿਆਨ ਦਿੱਤਾ ਹੈ ਵੀ ਅ, ਨਾਲੇ ਵੀਡੀਓ ਬਣਾ ਕੇ ਲਿਆਏ ਨੇ ਵੀ ਪਕੌੜਿਆਂ ਵਾਲੇ ਦੁਬਾਰਾ ਫਿਰ ਉਸ ਤਰ੍ਹਾਂ ਹੀ ਸਮਾਨ ਲਾ ਦਿੱਤਾ ਬਾਹਰ।
ਹਾਂਜੀ, ਉਹ ਜਿਹੜੇ ਪਕੌੜੇ ਵਾਲੇ ਨੇ ਜੀ ਪਰਚੇ ਤੋਂ ਬਾਅਦ ਵੀ ਨਹੀਂ ਹਟਦੇ ਤਾਂ ਕਾਨੂੰਨੀ ਮੈਂ ਅਸੀਂ ਜੋ ਆਪਣੇ ਵੱਲੋਂ ਈਓ ਸਾਹਿਬ ਨਾਲ ਗੱਲ ਕਰਕੇ ਕਾਨੂੰਨੀ ਤੌਰ ਤੇ ਸਲਾਹ ਲਿੱਤੀ ਜਾਊਗੀ। ਉਹਨਾਂ ਦੀ ਦੁਕਾਨ ਦੇ ਵਿੱਚ ਇੱਕ ਹੋਰ ਆ, ਉਹਨਾਂ ਨੇ ਦੋ ਦੁਕਾਨਾਂ ਦੀ ਇੱਕ ਦੁਕਾਨ ਬਣਾਈ ਵੀ ਹੈ, ਦੁਕਾਨ ਦੇ ਵਿੱਚ ਡੁਪਲੈਕਸ ਬਣਾਇਆ ਹੋਇਆ।
ਹਾਂਜੀ ਹਾਂਜੀ ਹੂੰ।
ਸੋ ਇਸ ਕਰਕੇ ਇਹੀ ਜੀ ਤਾਂ ਗੁੰਡਾਗਰਦੀ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਊਗੀ। ਸੌ ਪਰਸੈਂਟ ਉਹਨਾਂ ਦਾ ਕਬਜ਼ਾ ਸੀ ਈਓ ਸਾਹਿਬ ਨੂੰ ਕਹਾਂਗੇ, ਬੇਨਤੀ ਕਰਾਂਗੇ, ਐਮਐਲਏ ਸਾਹਿਬ ਨੂੰ ਬੇਨਤੀ ਕਰਾਂਗੇ, ਐਸਡੀਐਮ ਨੂੰ ਕਰਾਂਗੇ ਕਿ ਉਹਨਾਂ ਦਾ ਕਬਜ਼ਾ ਤੁਰੰਤ ਹਟਾਇਆ ਜਾਵੇ।